Farm Tarn. ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਪੰਜ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ ਤੇ ਪੰਜੇ ਮੱਝਾਂ ਦੋਸਤੋ ਸੂਈਆਂ ਸਵਾਈਆਂ ਹੋਣਗੀਆਂ। ਇਹਨਾਂ ਮੱਝਾਂ ਦੀ ਡਿਟੇਲ ਸਾਰੀ ਆਪਾਂ ਭਾਜੀ ਉਹਨਾਂ ਦੇ ਕੋਲੋਂ ਪੁੱਛ ਕੇ ਸਾਂਝੀ ਕਰ ਲਾਂਗੇ ਤੁਹਾਡੇ ਨਾਲ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਆਪਾਂ ਸਾਰੀ ਇਹਨਾਂ ਪਸ਼ੂਆਂ ਦੀ ਜਿਹੜੀ ਆ ਵੀਰ ਦੇ ਕੋਲੋਂ ਪੁੱਛ ਲੈਂਦੇ ਆ। ਤੁਸੀਂ ਵੀਡੀਓ ਐਂਡ ਤੱਕ ਦੋਸਤੋ ਜਰੂਰ ਦੇਖਿਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਭਾਈ।
ਹੋਰ ਬਾਈ ਜੀ ਠੀਕ ਠਾਕ?
ਵਧੀਆ ਜੀ, ਚੜ੍ਹਦੀ ਕਲਾ ਜੀ।
ਕਾਫੀ ਟਾਈਮ ਪੈ ਜਾਂਦਾ ਨਾ ਵੀਡੀਓ ਦਾ, ਮੇਰੇ ਹਿਸਾਬ ਨਾਲ ਅੱਠ ਤੋਂ ਦਸ ਦਿਨ ਦਾ ਟਾਈਮ ਲੱਗ ਜਾਂਦਾ ਨਾ।
ਟਾਈਮ ਪਈ ਆ ਹੋ ਹੀ ਗਿਆ ਜੀ ਅੱਠ ਦਸ ਦਿਨ। ਮਾਲ ਨਾ ਨਾਲੋਂ ਨਾਲ ਇੱਕ ਦੋ ਡੰਗਰ ਆਈ ਗਿਆ ਜੀ ਤੇ ਵਿਕੀ ਗਏ ਆ ਤੇ ਉਹ।
ਠੀਕ ਹੈ ਜੀ। ਪਸ਼ੂ ਨਾ ਬਾਹਰ ਥੋੜਾ ਜਿਹਾ ਔਖਾ ਹੋ ਜਾਂਦਾ ਕੰਮ।
ਹਾਂਜੀ ਹਾਂਜੀ, ਅੱਜ ਵੀ ਆਪਣੇ ਤੋਂ ਹੈਗੇ ਸੀ, ਆਪਣੇ ਫਾਰਮ ਤੇ ਹੈਗੇ ਸੀ ਅੱਠ ਦਸ ਨਗ।
ਹੂੰ, ਠੀਕ ਹੈ ਜੀ।
ਸ਼ਾਮੀ ਤੁਹਾਨੂੰ ਫੋਨ ਕੀਤਾ ਤੇ ਵਿੱਚੋਂ ਮਈਆਂ ਤਿੰਨ ਕੁ ਡੰਗਰ ਕੱਲ ਚਲ ਗਏ ਆ, ਦੋ ਤਿੰਨ ਡੰਗਰ ਵਿਕੇ ਆ, ਸੇਲ ਹੋਏ ਆ ਜੀ। ਉਹ ਸਾਈਡ ਤੇ ਕਰਤੇ, ਵੀਡੀਓ 'ਚ ਨਹੀਂ ਪਾਉਣੇ, ਪੰਜ ਪਾਵਾਂਗੇ ਹੁਣ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ ਵੀਰ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਐਡਰੈਸ ਆਪਣਾ ਬੋਲ ਦਿਓ।
ਐਡਰੈਸ ਆਪਣਾ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ, ਤੇ ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ।
ਹਾਂਜੀ, ਠੀਕ ਹੈ ਜੀ।
ਤੇ ਫੋਨ ਨੰਬਰ ਜੀ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਠੀਕ ਹੈ ਜੀ।
ਹਾਂਜੀ।
ਪੰਜ ਨਗ ਆਪਣੇ ਕੋਲ ਹੈ ਨਾ ਮੱਝਾਂ ਦੇ ਵਿੱਚ?
ਪੰਜ ਹੈ ਭਾਜੀ, ਦੋ ਬੱਚਿਆਂ ਵਾਲੀਆਂ ਜੀ, ਤਿੰਨ ਬੱਚਿਆਂ ਤੋਂ ਬਿਨਾਂ।
ਹਾਂਜੀ, ਠੀਕ ਹੈ ਜੀ।
ਹਾਂਜੀ।
ਸ਼ੁਰੂ ਕਰ ਲਈਏ ਇਸ ਨੀਲੀ ਰਾਵੀ ਬੂਰੀ ਮੱਝ ਤੋਂ। ਆਪਾਂ ਵੀਰਾਂ ਨੂੰ ਦੱਸੀਏ ਵੀ ਇਹ।
ਇਹ ਭਾਜੀ ਪਹਿਲੇ ਸੂਏ ਬੂਰੀ ਦੇ ਨਾ ਡਿਮਾਂਡ ਸੀ ਤੇ ਨਾਲੇ ਨੀਲੀ ਰਾਵੀ ਦੀ।
ਹਾਂਜੀ ਹਾਂਜੀ, ਡਿਮਾਂਡ ਨਾਲੇ ਪਤਾ ਗੱਲ ਕੀ, ਨਾਲੇ ਹੈ ਨੀਲੀ ਰਾਵੀ ਚ ਨਾ।
ਹਾਂਜੀ ਹਾਂਜੀ। ਇਹ ਨਾ ਚਲੋ ਆ ਪੂਛ ਕਿਤੇ ਛੋਟੀ ਹੁੰਦੀ ਸੀ ਨਾ ਇਹਦੀ, ਹੋ ਗਈ ਆ ਜੀ ਜੋ ਚਲੋ ਗਾੜੀ ਭੈਣ ਭਰਾਵਾਂ ਦੇ ਸਭ ਕੋ।
ਹਾਂ, ਠੀਕ ਹੈ ਜੀ।
ਤੇ ਉਹਦਾ ਸ਼ਾਮੀ ਬਣਾ ਲੈਣੀ ਸੀ ਆਪਾਂ ਵੀਡੀਓ, ਤੇ ਮੈਂ ਕਿਹਾ ਚੱਲ ਇਹ ਵਿੱਚ ਪਾ ਦਿੰਨੇ ਨੀਲੀ ਰਾਵੀ ਜਿਹੜੇ ਲੈਣ ਦਾ ਸ਼ੌਕੀਨ ਚਲੋ ਭੈਣ ਭਰਾ।
ਹਾਂਜੀ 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 ਹਾਂਜੀ।
ਹਾਂਜੀ
ਬਾਕੀ ਦੋਸਤੋ ਇਹਦੀ ਥਣਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਵੇਖੋ ਜੀ
ਹਾਂਜੀ। ਇਹ ਤੇ ਦੋਵੇਂ ਚੀਜ਼ਾਂ ਹੀ, ਨੀਲੀ ਵੀ ਆ ਤੇ ਬੂਰੀ ਵੀ ਆ ਨਾਲ।
ਪੂਰੇ ਥਣ ਦੋਸਤੋ, ਚਾਰੇ ਥਣ ਐਨ ਪੀੜੀ ਦੇ ਪਾਵੇ ਵਰਗੇ ਗੱਡੇ ਪਏ ਜੀ। ਠੀਕ ਹੈ ਜੀ।
ਹਾਂਜੀ।
ਤੇ ਇਹ ਵੀਰ ਸੂਆ ਕਿੰਨਾ ਸੂਈ?
ਇਹ ਭਾਜੀ ਸੂਆ ਪਹਿਲਾ ਸੂਈ ਜੇ, ਤੇ ਦੂਜੇ ਸੂਏ ਦੀ ਜਿਹੜੀ ਆ ਉਹਨਾਂ ਦੇ ਕਹਿਣ ਮੁਤਾਬਕ ਪੰਜੀਆਂ ਕੁ ਦਿਨਾਂ ਦੀ ਬਣੀ ਤੇ ਸੂਈ ਨੂੰ ਭਾਜੀ ਕੋਈ ਢਾਈ ਕੁ ਮਹੀਨੇ ਹੋਏ ਜੇ, ਤਿੰਨ ਵੀ ਹੋ ਸਕਦੇ ਹੈਗੇ ਨਹੀਂ।
ਅੱਛਾ ਜੀ, ਪੱਚੀ ਦਿਨ ਹੋ ਗਏ ਟੀਕਾ ਲੱਗੇ ਨੂੰ। ਠੀਕ ਹੈ ਜੀ। ਠੀਕ ਹੈ ਜੀ, ਢਾਈ ਤੋਂ ਤਿੰਨ ਮਹੀਨੇ ਦਾ ਟਾਈਮ ਸੂਈ ਨੂੰ।
ਹਾਂ, ਦੁੱਧ ਸੱਤ ਲੀਟਰ ਆ, ਕੋਈ ਛੇ ਲਾ ਲੇ।
ਹਾਂਜੀ, ਠੀਕ ਹੈ ਜੀ।
ਹਾਂਜੀ।
ਇਹਦਾ ਬੱਚਾ ਹੈਗਾ ਜੀ?
ਨਹੀਂ, ਬੱਚਾ ਨਹੀਂ ਹੈਗਾ ਇਹਦਾ, ਮਿਲਦੀ ਪਹਾੜੇ ਤੇ।
ਕੱਢੀਏ ਬਾਹਰ ਵੀ। ਲਓ ਦੋਸਤੋ ਚੈੱਕ ਕਰਿਓ, ਸੂਆ ਪਹਿਲਾ ਸੂਈ ਜੇ, ਨੀਲੀ ਰਾਵੀ ਪਿਓਰ ਬੂਰੀ ਮੱਝ। ਬੜੇ ਵੀਰਾਂ ਦੀ ਡਿਮਾਂਡ ਆ ਨੀਲੀ ਰਾਵੀ ਦੀ ਬੂਰੀ ਮੱਝ ਦੀ। ਦੁੱਧ ਸੱਤ ਕਿਲੋ ਜਿਹੜਾ ਹੋਊਗਾ ਵਿਖਾਵਾ, ਛੇ ਕਿਲੋ ਦੀ ਵੀਰ ਕਹਿੰਦਾ ਗਰੰਟੀ ਹੈ, ਕੋਈ ਵੀਰ ਬੇਸ਼ੱਕ ਧਾਰ ਨਾ ਮਾਰੇ। ਦੂਜੇ ਸੂਏ ਤੇ ਦੋਸਤੋ ਗੱਭਣ ਵੀ ਹੋਈ ਹੈ ਗੱਡੀ, ਟੀਕਾ ਲੱਗੇ ਨੂੰ ਕੋਈ ਪੱਚੀ ਕੁ ਦਿਨ ਦਾ ਟਾਈਮ ਹੋ ਗਿਆ। ਜਿਹੜਾ ਵੀਰ ਖੜੂਗਾ ਖਰੀਦ ਕੇ ਉਹ ਕਿਸਮਤ ਹੈ ਉਹਦੀ ਵੀਰ ਦੀ।
ਲਓ ਜੀ ਦੋਸਤੋ, ਚੈੱਕ ਕਰ ਲਿਓ, ਨਿਸ਼ਾਨੀਆਂ ਪੂਰੀਆਂ ਕਵਰ ਕਰਦੀ ਜੀ ਨੀਲੀ ਰਾਵੀ ਵਾਲੀਆਂ ਸੌ ਪਰਸੈਂਟ। ਆ ਲਓ ਜੀ, ਡਰਦਾ ਪਸ਼ੂ ਕੋਈ ਨਾ ਥੋੜਾ ਜਿਹਾ ਉੱਪਰੇ ਬੰਦੇ ਤੋਂ।
ਉਹ ਥੋੜਾ ਜਿਹਾ ਨਾ ਘਰੋਂ ਨਹੀਂ ਡੰਗਰ ਨਿਕਲੇ ਤਾਂ ਕਰ ਕਰਦੇ।
ਹਾਂਜੀ ਹਾਂਜੀ ਹਾਂਜੀ।
ਚਲ ਪਤਾ
ਲਓ ਜੀ, ਆ ਕਰੋ ਜੀ ਇਹਦੀ ਮਿਲਕ ਵੈਨ ਚੈੱਕ। ਬੰਦਾ ਵਾ ਵੀਰ ਇੱਕ ਦੀ, ਫਿਰ ਮੈਂ ਤੁਹਾਨੂੰ ਨੇੜ ਤੋਂ ਦੀ ਵਿਖਾ ਦਿੰਦਾ ਕਰਾਂ ਸਾਰੀ ਥਣਾਂ ਥਣਾਂ ਦੀ ਕੁਆਲਿਟੀ। ਆ ਵੇਖੋ ਤੁਸੀਂ, ਵੇਖੋ ਘੂਰ ਘੂਰ ਕੇ ਵੇਂਦੀ, ਡਰਦੀ ਆ।
ਉਹ ਥੋੜਾ ਜਿਹਾ ਨਾ ਘਰ ਦਾ ਕਰਦੀ ਹੈ।
ਆ ਲਓ ਜੀ, ਟੇਢਾ ਕੱਟ ਦੋਸਤੋ, ਦੋਵੇਂ ਅੱਖਾਂ ਬਿੱਲੀਆਂ ਮਣਕੀਆਂ, ਚਾਰੇ ਖੁਰ ਵਾਈਟ। ਆ ਲਓ ਜੀ, ਇਹਦੀ ਫੇਸ ਕੁਆਲਿਟੀ ਦਵਾ ਤੋਂ ਚੈੱਕ ਕਰ ਲਓ ਜੀ, ਕਰੋ ਚੈੱਕ ਦੋਸਤੋ, ਬਿਲਕੁਲ ਰਿੰਗ ਸਿੰਗ, ਗੋਲ ਸਿੰਗ, ਬਿਲਕੁਲ ਬਰੀਕ ਚਮੜੀ ਦੀ ਮੱਝ।
ਸਾਰੇ ਪ੍ਰਿੰਟ ਆ ਜੀ।
ਅੱਛਾ ਵਰਿਆਮ, ਦਾ ਕੀ ਮੁੱਲ ਕਰਨਾ?
ਦੇ ਦਈਏ ਭਾਜੀ ਪੈਂਹਠ ਹਜ਼ਾਰ ਦੀ,
ਪੈਂਹਠ ਹਜ਼ਾਰ ਰੁਪਇਆ। ਕਿੰਨਾ ਕੁ ਮਾਨਤਾਨ ਹੋ ਸਕਦਾ?
ਸੱਠ ਦੀ ਦੇ ਦਈਏ ਪੂਰੇ।
ਸੱਠ ਤੋਂ ਗੁੰਜਾਇਸ਼ ਕਰੀਏ।
ਗੱਲ ਇਹ ਜੇ ਭਾਜੀ, ਆਪਣਾ ਅੱਗੇ ਮਾਲ ਸਾਰਾ ਗਿਆ ਵਾ ਜਿਹੜਾ ਪਹੁੰਚ ਹੀ ਗਿਆ, ਆਪਾਂ ਨਾਲੋਂ ਨਾਲ ਹੀ ਗੱਲ ਕਰੀ ਜਾਣੀ ਆ।
ਹਾਂ ਹਾਂ ਹਾਂ
ਜੇ ਤੇ ਕੋਈ ਕਰਾਊਗਾ ਪਹੁੰਚ ਸੌ ਕਿਲੋਮੀਟਰ ਦੀ ਕਰ ਪਚਵੰਜਾ ਹਜ਼ਾਰ ਚ ਪਹੁੰਚ ਕਰਾਂਗੇ।
ਹਾਂਜੀ, ਸੌ ਕਿਲੋਮੀਟਰ ਪਚਵੰਜਾ ਹਜ਼ਾਰ ਰੁਪਏ ਦੇ ਵਿੱਚ।
ਹਾਂਜੀ, ਤੇ ਜੇ ਕੋਈ ਆਖੇ ਵੀ ਮੈਂ ਆਪ ਕੱਢਣੀ ਆ, ਤਿੰਨ ਹਜ਼ਾਰ ਰੁਪਇਆ ਛੱਡ ਦਾਂਗੇ, ਬਵੰਜਾ ਹਜ਼ਾਰ ਚ ਛੋੜ ਹੋਣੀ।
ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ
ਵੈਸੇ ਸੌ ਕਿਲੋਮੀਟਰ ਤੱਕ ਪਹੁੰਚ ਪਚਵੰਜਾ ਹਜ਼ਾਰ ਰੁਪਏ ਚ ਹੋਊਗੀ, ਤੇ ਜੇ ਕੋਈ ਵੀਰ ਸੰਦ ਆਪਦਾ ਲੈਵੇ ਫਿਰ ਬਵੰਜਾ ਹਜ਼ਾਰ।
ਹਾਂਜੀ, ਬਵੰਜਾ ਹਜ਼ਾਰ।
ਠੀਕ ਹੈ ਜੀ, ਵੀਡੀਓ ਵਾਲੇ ਮੁੱਲ ਫਿਕਸ ਹੈ।
ਹਾਂਜੀ ਹਾਂਜੀ ਹਾਂਜੀ, ਫਿਕਸ ਫਿਕਸ, ਆਪਾਂ ਜ਼ਿਆਦਾ ਗੱਲ ਹੀ ਨਹੀਂ ਕਰਨੀ, ਆਪਾਂ ਮਾਲ ਵੇਚਣਾ ਜੀ, ਆਪਾਂ ਇਹ ਥੋੜਾ।
ਠੀਕ ਹੈ ਜੀ, ਠੀਕ ਹੈ ਜੀ। ਇਹਦੋਂ ਅੱਗੇ, ਹਾਂਜੀ ਹਾਂਜੀ, ਇਹਦੋਂ ਅੱਗੇ ਦੋ ਨੰਬਰ ਦੀ ਦੱਸੀ ਜੀ ਡਿਟੇਲ।
ਇਹ ਭਾਜੀ ਸੂਆ ਦੂਜਾ,
ਹਾਂਜੀ
ਬਾਕੀ ਭੈਣਾਂ ਭਰਾਵਾਂ ਦੇ ਗਾੜੀ ਆ, ਮਗਰ ਕੱਟੀ ਜੇ, ਸੂਈ ਨੂੰ ਡੇਢ ਕੁ ਮਹੀਨਾ ਆਇਆ ਜੀ ਦੋਹਾਂ ਤੋਂ ਅੰਦਰ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਦੁੱਧ ਦੇ ਥੱਲੇ ਨੈਟ ਜਿਹੜਾ ਭਾਵੇਂ ਕੋਈ ਦੋ ਡੰਗ ਆਪਣੇ ਘਰੇ ਚੋਕੇ ਖੜੇ, ਦੁੱਧ ਬਾਰਾਂ ਤੋਂ ਤਾਂ ਹੀ ਹੋਊਗਾ, ਤੇ ਬਾਰਾਂ ਲੀਟਰ ਹੀ ਆ ਦੁੱਧ।
ਹਾਂਜੀ ਹਾਂਜੀ, ਬਾਰਾਂ ਤੋਂ ਪਲੱਸ ਹੀ ਹੋਊਗਾ। ਹਾਂਜੀ,
ਤੇ ਜੇ ਕੋਈ ਉਦਾਂ ਆਪਣੇ ਤੋਂ ਮੰਗਾਉਂਦਾ ਤੇ ਭਾਵੇਂ ਕੋਈ ਦਸ ਦੀ ਗਾਰੰਟੀ ਲੈ ਕੇ ਗਿਆਰਾਂ ਦੀ ਆਪਣੀ।
ਬੇਸ਼ੱਕ ਕੋਈ ਧਾਰ ਨਾ ਮਾਰੇ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂ, ਦੋਵੇਂ ਟਾਈਮ ਭਾਜੀ ਬੱਚੇ ਦੇ ਮਿਲ।
ਅੱਛਾ, ਤੇ ਦੋਵੇਂ ਟਾਈਮ ਮਿਲਦੀ ਬੱਚੇ? ਠੀਕ ਹੈ ਜੀ।
ਹਾਂਜੀ, ਨਹੀਂ ਜੀ, ਇਹ ਸੂਈ ਨੂੰ ਹੀ ਹੋਏ, ਡੇਢ ਦੋ ਮਹੀਨੇ ਹੋਏ ਇਹਨੂੰ।
ਇਹਨੂੰ ਟੀਕਾ ਟੂਕਾ ਲੱਗਾ ਕਿ? ਅੱਛਾ, ਡੇਢ ਕੁ ਮਹੀਨਾ ਹੋਇਆ ਸੀ। ਠੀਕ ਹੈ ਜੀ।
ਹਾਂਜੀ, ਦੋ ਕੁ ਮਹੀਨੇ ਲਾ ਲਓ ਤੁਸੀਂ,
ਲਓ ਜੀ ਦੋਸਤੋ, ਸੂਆ ਦੂਜਾ ਮੰਨ ਲਏ, ਕੋਈ ਤੀਜਾ ਮੰਨ ਲਏ, ਉਹ ਡਿਪੈਂਡ ਕਰਦੀ ਹੈ ਗੱਲ ਤੁਹਾਡੇ ਤੇ ਸਾਹਮਣੇ ਤੁਹਾਡੇ। ਬੱਚਾ ਇਹਦੇ ਮਗਰ ਕੱਟੀ, ਦੋਵੇਂ ਟਾਈਮ ਬੱਚੇ ਤੇ ਮਿਲਦੀ ਹੈ। ਦੁੱਧ ਦੋਸਤੋ ਬਾਰਾਂ ਤੋਂ ਪਲੱਸ ਹੀ ਹੋਊਗਾ, ਤੇ ਜੇ ਵੀਰ ਕਹਿੰਦਾ ਕਿਸੇ ਨੇ ਆਨਲਾਈਨ ਮੰਗਾਉਣੀ ਹੈ ਇਦਾਂ ਗਾਰੰਟੀ ਦਿੱਤੀ, ਫਿਰ ਦਸ ਲੀਟਰ ਦੀ ਗਾਰੰਟੀ ਹੋਊਗੀ ਘਰ ਦੀ।
ਗਿਆਰਾਂ ਲੀਟਰ, ਦਸ ਗਿਆਰਾਂ ਲੀਟਰ ਮੰਨ ਕੇ ਤੇ ਕਰ ਲੈ ਸੌਦਾ ਜੀ।
ਲਓ ਜੀ, ਕਰੋ ਚੈੱਕ ਜੀ।
ਰੇਲ ਗੱਡੀ ਦੇ ਇੰਜਣ ਵਰਗੀ ਹੈ।
ਆ ਲਓ ਜੀ, ਕਰੋ ਚੈੱਕ। ਹਾਂਜੀ, ਲਓ ਜੀ, ਕਰੋ ਚੈੱਕ ਸਾਰੀ ਦੋਸਤੋ। ਜੈਡ ਬਲੈਕ, ਥੋੜੀ ਜਿਹੀ ਪੂਛ ਵਾਈਟ ਆ, ਮੋਹਰਾ ਨਸਲ ਵਾਲੀਆਂ ਨਿਸ਼ਾਨੀਆਂ ਸਾਰੀਆਂ ਇਹ ਕਵਰ ਕਰਦੀ ਹੈ। ਆ ਲਓ ਜੀ, ਕਰੋ ਚੈੱਕ ਆਰਡਰ ਕੁਆਲਿਟੀ ਦੋਸਤੋ।
ਓਨੀ ਗਾੜ ਮੈਂ ਦੀ ਭਾਜੀ, ਓਨੀ ਪਛਾੜ ਆ।
ਠੀਕ ਹੈ ਜੀ, ਸੋਹਣੀ ਦੋਸਤੋ ਆਰਡਰ ਕੁਆਲਿਟੀ ਤਿਆਰ ਕੀਤੀ ਹੈ ਕਰਮਾਈ ਨੇ।
ਹਾਂਜੀ
ਤੇ ਇਹਦਾ ਜਿਹੜਾ ਬੱਚਾ ਵਾ ਉਹ ਵਰਿਆਮ ਆਪਾਂ ਨਾਲ ਹੀ ਵਿਖਾ ਦੇਣਾ। ਕਿਹੜੀ ਹੈ ਕੱਟੀ ਜੀ?
ਹਾਂਜੀ, ਅਮਰਾ ਦੋ ਝੱਟੀ।
ਆਹ ਉਰਲੀ ਕੱਟੀ ਜੀ। ਆਹ ਦੋਸਤੋ ਕੱਟੀ ਜੀ ਇਹਦੀ ਮੱਝ ਦੀ, ਮੈਂ ਤੁਹਾਨੂੰ ਇੱਕ ਵਾਰ ਨੇੜ ਤੋਂ ਵਿਖਾ ਦੇਣਾ ਕੱਟੀ। ਆ ਲਓ ਜੀ, ਚੈੱਕ ਕਰ ਲਓ। ਦੋਨੋਂ ਟਾਈਮ ਦੋਸਤੋ ਬੱਚੇ ਤੇ ਮਿਲਦੀ ਹੈ। ਦੁੱਧ ਦਸ ਤੋਂ ਬਾਰਾਂ ਲੀਟਰ ਦੇ ਵਿੱਚ ਵਿੱਚ ਜਿਹੜਾ ਤਿਆਰ ਹੈ ਮੌਕੇ ਦਾ। ਅੱਛਾ, ਕੀ ਮੁੱਲ ਕਰਨਾ ਇਹਦਾ ਵਰਿਆਮ?
ਠੀਕ ਹੈ ਜੀ।
ਦੁੱਧ ਜਿਹੜੇ ਹਿਸਾਬ ਨਾਲ ਜੇ ਆਖੀਏ ਨਾ ਆਪਾਂ ਦਿਖਾ ਲਈਦਾ ਤੇ ਅੱਠ ਲੀਟਰ ਦੀ ਬਾਲਟੀ ਭਰਨ ਦਈ ਆ ਮੈਂ।
ਹਾਂਜੀ ਹਾਂਜੀ। ਲਓ ਜੀ, ਆ ਕਰ ਲਓ ਚੈੱਕ।
ਹਾਂਜੀ ਹਾਂਜੀ। ਆ ਗਾੜੀ ਮਿਲਕ ਵੈਨ ਵੇਖੋ, ਓਨਾ ਹੀ ਚੱਡਾ ਗਾੜੀ ਜੇ ਤੇ ਓਨਾ ਹੀ ਪਛਾਣ।
ਸੂਹ ਤੱਕ ਦੋਸਤੋ ਆਡਾ ਮਤਲਬ ਚੱਡਾ ਲੱਗਾ ਹੋਇਆ।
ਹਾਂਜੀ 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 ਹਾਂਜੀ। ਹਜੇ ਥੋੜਾ ਜਿਹਾ ਨਾ ਆ ਮਹੀਂ ਕੋ ਮਾਲ ਰਾਤ ਦਾ ਆਇਆ ਜਿਹੜਾ ਥੋੜਾ ਜਿਹਾ ਕਾ ਕੇ ਖਾਦਾ ਖੁਦਾ ਨਹੀਂ, ਬੰਦਾ ਫੌਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਚਲੋ ਲੋਡ ਕਰਜ ਦਾ ਕਰਕੇ ਤੁਹਾਨੂੰ ਪਤਾ ਡੰਗਰ ਵੇਚੇ ਹੁੰਦੇ ਆ।
ਨਾਲੇ ਪਤਾ ਗੱਲ ਕੀ ਆ, ਹਾਂ, ਕਈ ਨਾ ਪਹੂ ਪੱਠੇ ਪੁੱਠੇ ਖਾਂਦਾ ਤਾਂ ਫਿਰ ਚਾਰ ਤੇ ਨਹੀਂ ਲੱਗਦਾ ਛੇਤੀ ਕਿਤੇ, ਹਨਾ।
ਉਹ ਹਾਂਜੀ ਹਾਂਜੀ ਹਾਂਜੀ।
ਹਾਂ, ਤੇ ਮੁੱਲ ਇਹਦਾ?
ਮੁੱਲ ਭਾਜੀ ਇਹਦਾ ਜੋ ਮਰਜ਼ੀ ਕਰੀਏ ਆਪਾਂ ਦੇ ਦਈਏ ਪੂਰੇ ਪੂਰੇ ਲੱਖ ਦੀ।
ਹਾਂਜੀ, ਪੂਰਾ ਲੱਖ ਰੁਪਏ। ਹਾਂਜੀ,
ਦੁੱਧ ਦੇ ਹਿਸਾਬ ਨਾਲ ਤੇ ਇਹਨਾਂ ਮੰਗਣ ਦਾ ਫਰਜ਼ ਆ।
ਹੈਗਾ ਤੇ ਹੈਗਾ ਤਾਂ ਇਹ ਫਰਜ਼। ਹਾਂਜੀ, ਇਹਦੀ ਗੱਲ ਤੁਹਾਡੀ ਠੀਕ।
ਬਾਕੀ ਇਹ ਨਹੀਂ ਵੀ ਆਪਾਂ ਦੁੱਧ ਆਖਾਂਗੇ ਗਿਆਰਾਂ ਬਾਰਾਂ ਦੇ ਦੁੱਧ ਨਿਕਲੂਗਾ ਅੱਠ, ਭਾਵੇਂ ਆਪਣੇ ਘਰੇ ਇੱਕ ਚੋ ਕੇ ਖੜੇ ਭਾਈ।
ਹਾਂ, ਠੀਕ ਹੈ ਜੀ।
ਹਾਂਜੀ, ਆਪਾਂ ਬੇਨਤੀ ਉਹ ਕਰਦੇ ਆਂ ਅਗਲੇ ਨੂੰ, ਭਾਵੇਂ ਜਿੱਦਾਂ ਮਰਜ਼ੀ ਆਪਦਾ ਆਪਣੇ ਘਰੇ ਚੋ ਕੇ ਖੜੇ ਜਿੱਦਾਂ ਮਰਜ਼ੀ।
ਨਹੀਂ, ਆਪਣੀ ਤਸੱਲੀ ਕਰ ਲਿਓ, ਸਾਹਮਣੇ ਬੱਧੀਆਂ ਚੋਲੇ ਆ ਗਏ।
ਹਾਂਜੀ, ਗੱਲ ਇਹ ਆ ਜੀ, ਬਗਾਨਾ ਮਾਲ ਆ, ਘੰਟੇ ਘੰਟੇ ਚ ਆਪਾਂ ਇਹਨਾਂ ਨੂੰ ਕੀ ਕਰ ਦੇਣਾ ਜੀ।
ਹਾਂਜੀ, ਠੀਕ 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 ਹੈ ਜੀ।
ਦੂਜੇ ਥਾਂ ਆ ਕੇ ਇੱਕ ਵਾਰੀ ਡੰਗਰ ਘਟਦਾ ਹੀ ਹੈ ਤੇ ਆਪਾਂ ਦੱਸਣ ਵੀ ਤੈਨੂੰ ਘੱਟ ਹੀ ਦੇ ਆ।
ਘਟਦਾ ਹੀ ਘਟਦਾ ਹੀ ਘਟਦਾ। ਹਾਂਜੀ ਹਾਂਜੀ।
ਹਾਂਜੀ,
ਦਸੀਏ ਫਿਰ ਮੁੱਲ ਦਾ ਜਾਇਜ਼ ਜਿਹਾ।
ਇਹ ਭਾਜੀ ਇਹਦਾ ਵੀ ਆਪਾਂ ਇੱਕੇ ਲਾ ਦੇਣਾ ਜੀ।
ਹੂੰ।
ਜੇ ਤੇ ਕਿਸੇ ਨੇ ਪਹੁੰਚ ਕਰਾਉਣੀ ਸੌ ਕਿਲੋਮੀਟਰ ਤੱਕ ਤੇ ਪਚਾਸੀ ਹਜ਼ਾਰ ਚ ਹੋਊਗੀ
ਹਾਂਜੀ, ਪਚਾਸੀ। ਮਤਲਬ ਇਹ ਗੱਲ ਆਪਾਂ ਕਨਫਰਮ ਕਰ ਲਈਏ ਕਿ ਮੱਝ ਜਿਹੜੀ ਆਪਾਂ ਪਹੁੰਚ ਕਰਨੀ, ਕੱਲੀ ਕੱਲੀ ਮੱਝ ਦੀ ਕਰਾਂਗੇ ਜਾਂ ਜੋੜੇ ਦੀ ਕਰਦਾ?
ਕੱਲੀ ਕੱਲੀ ਦੀ। ਉਹ ਮੁੜ ਕੇ ਜੇ ਸੌਦਾ ਕਰੂ ਕੋਈ ਤੇ ਉਸ ਹਿਸਾਬ ਨਾਲ ਕਰ ਲਾਂਗਾ, ਗੱਲ ਕਰ ਲਏ ਆਪਣੇ ਨਾਲ ਕੋਈ ਘਰੇ ਆ ਕੇ, ਬੇਸ਼ੱਕ ਭਾਵੇਂ ਡੰਗਰ ਵੇਖ ਕੇ ਗੱਲ ਕਰੇ।
ਕੱਲੀ ਕੱਲੀ ਮੱਝ ਦੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਜੀ।
ਜੇ ਸੌ ਕਿਲੋਮੀਟਰ ਤੱਕ ਪਚਾਸੀ ਹਜ਼ਾਰ ਚ ਪਹੁੰਚ ਕਰਾਂਗੇ ਤੇ ਜੇ ਕਿਸੇ ਨੇ ਆਪ ਕਰਨੀ ਆ ਤਾਂ ਫਿਰ ਜੈਸ ਨੂੰ ਬਿਆਸੀ, ਆਪਾਂ ਤਿੰਨ ਹਜ਼ਾਰ ਰੁਪਈਆ ਛੱਡੀ ਜਾਣਾ ਜੀ।
ਹਾਂਜੀ, ਬਿਆਸੀ ਹਜ਼ਾਰ ਦੇ। ਠੀਕ ਹੈ ਜੀ। ਲਓ ਦੋਸਤੋ ਤੇ
ਤੇ ਜੇ ਕਿਸੇ ਨੇ ਆਪਣੇ ਤੋਂ ਕਿਰਾਇਆ ਲਵਾਉਣਾ ਤੇ ਉਹ ਤਿੰਨ ਹਜ਼ਾਰ ਉਹਨਾਂ ਵੱਧ।
ਠੀਕ ਹੈ ਜੀ, ਤਿੰਨ ਹਜ਼ਾਰ ਰੁਪਇਆ ਦੋਸਤੋ ਕਿਰਾਇਆ ਬਣਦਾ ਸੌ ਕਿਲੋਮੀਟਰ ਦਾ, ਪਚਾਸੀ ਹਜ਼ਾਰ ਰੁਪਇਆ ਰੇਟ, ਸੌ ਕਿਲੋਮੀਟਰ ਤੱਕ ਪਹੁੰਚ।
ਹਾਂਜੀ ਹਾਂਜੀ
ਤੇ ਜਿਹੜਾ ਕੋਈ ਵੀਰ ਪਸੰਦ ਆਉਂਦਾ ਲਓ, ਫਿਰ ਉਹਨੂੰ ਬਿਆਸੀ ਹਜ਼ਾਰ ਰੁਪਇਆ ਜੀ।
ਹਾਂਜੀ।
ਮੁੱਲ ਦੋਸਤੋ ਜਿਹੜੇ ਵੀਡੀਓ ਦੇ ਵਿੱਚ ਦੱਸੇ ਗਏ, ਇਹਨਾਂ ਮੁੱਲਾਂ ਦੇ ਵਿੱਚ ਹੋਣੀ ਜੇ ਪਹੁੰਚ ਜਾਂ ਛੋਟ। ਤੇ ਇਹਦੋਂ ਅੱਗੇ ਜਿਹੜੀ ਤਿੰਨ ਨੰਬਰ ਦੀ ਤੁਸੀਂ ਵੀ ਡਿਟੇਲ ਆਪਾਂ।
ਭਾਜੀ ਇਹ ਸੂਆ ਦੂਜਾ ਭਾਵੇਂ ਇੱਕ ਤੀਜਾ ਲਾ ਲੇ ਤੇ ਦੁੱਧ ਸੱਤ ਆ ਪੱਕਾ ਛੇ ਲਾ ਲੇ ਕੋਈ।
ਹਾਂਜੀ ਹਾਂਜੀ। ਠੀਕ ਹੈ ਜੀ। ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਤੇ ਇਹ ਭਾਜੀ ਮਹੀਨੇ ਕੁ ਦੀ ਬਣੀ ਜੇ, ਕੋ ਬੱਤੀਆਂ ਪੈਂਤੀਆਂ ਦਿਨਾਂ ਤੇ ਸੂਈ ਨੇ ਤਿੰਨ ਕੁ ਮਹੀਨੇ ਹੋਏ ਢਾਈ।
ਅੱਛਾ ਜੀ, ਤਿੰਨ ਮਹੀਨੇ ਹੋ ਗਏ। ਇਹਦਾ ਬੱਚਾ ਹੈਗਾ ਜੀ?
ਨਹੀਂ, ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ ਜੀ।
ਦੋਵੇਂ ਟਾਈਮ ਪਹਾੜੇ ਦੇ ਮਿਲਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਕੱਢੀਏ ਬਾਹਰ ਨਹੀਂ ਜੀ।
ਲਓ ਜੀ,
ਲਓ ਜੀ ਦੋਸਤੋ, ਸੂਆ ਦੂਜਾ ਸੂਈ ਜੇ, ਤਿੰਨ ਮਹੀਨੇ ਦਾ ਟਾਈਮ ਵੀਰ ਕਹਿੰਦਾ ਸੂਈ ਨੂੰ ਹੋ ਗਿਆ ਤੇ ਬੱਤੀ ਤੋਂ ਪੈਂਤੀ ਦਿਨ ਦਾ ਟਾਈਮ ਜਿਹੜਾ ਟੀਕਾ ਲੱਗੇ ਨੂੰ ਹੋ ਗਿਆ ਜੀ। ਸੱਤ ਲੀਟਰ ਦੁੱਧ ਜਿਹੜਾ ਮੌਕੇ ਦਾ ਤਿਆਰ ਹੋ ਗਿਆ।
ਸੱਤ ਆ ਜੀ ਛੇ ਲਾ ਲੇ ਕੋਈ।
ਠੀਕ ਹੈ ਜੀ। ਕੱਦ ਕਾਠ ਦੋਸਤੋ ਪੂਰਾ ਮਹਿੰ ਦਾ ਰਾਜੀ ਹੈ, ਪੂਰੀ ਜੰਮੀ ਪਲੀ ਹੈ, ਚੈੱਕ ਕਰ ਲਿਓ। ਲਓ ਜੀ, ਕਰੋ ਚੈੱਕ। ਸੂਏ ਸੋਏ ਪਹੂ ਦੋਸਤੋ ਇੱਕ ਟਾਈਮ ਦੋ ਟਾਈਮ ਚੋ ਕੇ ਤੁਹਾਡਾ ਹੱਕ ਬਣਦਾ ਤਸੱਲੀ ਕਰਨ ਦਾ, ਆਪਣੀ ਤਸੱਲੀ ਜ਼ਰੂਰ ਕਰਿਆ ਕਰੋ। ਪੀ ਲੈਂਦੇ ਪਾਣੀ ਤੋਂ। ਆ ਲਓ ਜੀ, ਕਰੋ ਚੈੱਕ ਜੀ ਦੋਸਤੋ, ਕੱਦ ਕਾਠ ਮਹਿੰ ਦਾ ਤੁਸੀਂ ਚੈੱਕ ਕਰ ਲਿਓ। ਤੇ ਇਹਦੀ ਥਣਾਂ ਦੀ ਕੁਆਲਿਟੀ ਮੈਂ ਤੁਹਾਨੂੰ ਵਿਖਾ ਦੇਣਾ, ਕਰ ਲਓ ਚੈੱਕ।
ਠੰਡੀ ਧੀਰੀ ਬੜੀ ਹੈ ਜੀ, ਭਾਵੇਂ ਇਦਾਂ ਹੀ ਰੱਸਾ ਛੱਡ ਦੋ।
ਠੀਕ ਹੈ ਜੀ। ਲਓ ਜੀ ਦੋਸਤੋ, ਕਰ ਲਓ ਚੈੱਕ। ਸੋਹਣਾ ਦੋਸਤੋ ਅਡਰ ਕੁਆਲਿਟੀ ਕਰਮਾਈ ਨੇ ਤਿਆਰ ਕੀਤੀ ਹੈ। ਆ ਲਓ ਜੀ, ਬਿਲਕੁਲ ਦੋਸਤੋ ਬਰੀਕ ਚਮੜੀ, ਸਿੰਗਲ ਹੱਡੀ ਮੱਝ ਤੁਸੀਂ ਦੇਖ ਸਕਦੇ ਹੋ ਸਾਹਮਣੇ।
ਅੱਛਾ, ਦੁੱਧ ਵਰਿਆਮ ਸੱਤ ਕਿਲੋ ਪੱਕਾ ਤਿਆਰ ਹੈ?
ਹੱਥ ਆਈ ਛੇਲ ਵਾਲੇ ਕੋਈ।
ਕੋਈ ਛੇ ਲਾ ਲੇ, ਸੱਤ ਲਾ ਲੇ, ਹੈ ਨਾ?
ਹਾਂਜੀ।
ਠੀਕ ਹੈ ਜੀ। ਤੇ ਇਹਦਾ ਮੁੱਲ?
ਇਹਦਾ ਭਾਈ ਜੈਸਨੋਂ ਵਾਲੇ ਆਪਾਂ ਹੁਣ ਅੱਜ ਕੁਝ ਜ਼ਿਆਦਾ ਉੱਚੇ ਬਣੂ ਨਹੀਂ ਬੰਨਣੇ, ਕੋਈ ਕਰਾਲੇ ਮੁੱਲ ਭਾਵੇਂ ਸੱਠ ਪੈਂਹਠ, ਪਚਵੰਜਾ ਹਜ਼ਾਰ ਚ ਪਹੁੰਚ ਕਰਾਂਗੇ ਸੌ ਕਿਲੋਮੀਟਰ ਦੀ।
ਹੂੰ ਹਾਂਜੀ, ਪਚਵੰਜਾ ਹਜ਼ਾਰ ਰੁਪਏ ਦੇ ਸੌ ਕਿਲੋਮੀਟਰ ਪਹੁੰਚ,
ਤੇ ਜੇ ਪਹੁੰਚ ਛੱਡ ਕੇ ਕਿਸੇ ਲੈਣੀ ਤੇ ਜੈਸ ਨੂੰ ਬਵੰਜਾ।
ਬਵੰਜਾ ਹਜ਼ਾਰ।
ਹਾਂਜੀ ਹਾਂਜੀ
ਠੀਕ ਹੈ ਜੀ। ਦੋਸਤੋ, ਆਫਰ ਸਾਰੀਆਂ ਮੱਝਾਂ ਤੇ ਇਹੋ ਹੀ ਆ, ਸੌ ਕਿਲੋਮੀਟਰ ਤੱਕ ਦੀ ਪਹੁੰਚ ਫ੍ਰੀ।
ਹਾਂਜੀ
ਜੇ ਕਿਸੇ ਵੀਰ ਨੇ ਗੱਡੀ ਆਪਦੀ ਲਾਉਣੀ ਫਿਰ ਤਿੰਨ ਹਜ਼ਾਰ ਰੁਪਏ ਲੈਸ ਕਰਕੇ ਜੀ।
ਹਾਂਜੀ ਹਾਂਜੀ। ਚਲੋ ਇਹ ਆ ਜੇ ਕੋਈ ਜੋੜਾ ਪਾਉਂਦਾ ਨਾ ਤੇ ਫਿਰ ਗੱਲ ਇਹ ਆ ਵੀ ਫਿਰ ਜਿੰਨਾ ਜਿੰਨਾ ਆਪਾਂ ਮੁੱਲ ਕਰਨ ਦਾ ਨਾ ਪਹੁੰਚਦਾ, ਫਿਰ ਆਪਾਂ ਦੋ ਸੌ ਕਿਲੋਮੀਟਰ ਤੱਕ ਵੀ ਕਰ ਸਕਦੇ ਜੋੜੇ ਦਾ।
ਚਾਰ ਨੰਬਰ। ਹਾਂਜੀ, ਹਾਂ, ਜੋੜੇ ਦਾ। ਠੀਕ ਹੈ ਜੀ।
ਹਾਂਜੀ ਹਾਂਜੀ, ਕਿਉਂ ਵੀ ਉਹ ਮੈਂ ਦੇ ਹਿਸਾਬ ਨਾਲ ਕਰ ਲੈਣਾ ਆਪਾਂ।
ਆਪਾਂ ਜੋ ਜੋੜੇ 'ਚ, ਹਾਂਜੀ ਹਾਂਜੀ ਹਾਂਜੀ, ਜੋੜੇ 'ਚ ਆਪਾਂ ਨੂੰ ਫਾਇਦਾ ਹੋਣਾ,
ਹਾਂਜੀ ਹਾਂਜੀ ਹਾਂਜੀ। ਜੋੜੇ ਚ ਆਪਾਂ ਨੂੰ ਫਾਇਦਾ ਹੋਣਾ, ਅਗਲੇ ਨੂੰ ਫਾਇਦਾ ਹੋਣਾ।
ਅਗਲੇ ਨੂੰ ਫਾਇਦਾ ਹੋਣਾ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਕੋਈ ਗੱਡੀ ਆਪਦੀ ਲੈ ਆਊ ਤੇ ਜੋੜੇ ਦਾ ਤੇ ਫਿਰ ਉਹ ਜਿੱਥੇ ਤਿੰਨ ਉੱਥੇ ਛੇ ਛ ਲਾ ਲੂ।
ਹਾਂ, ਉਹ ਆਹੋ, ਚਲੋ ਉੱਥੇ ਹੀ ਗੱਲ ਆਉਣੀ ਹੈ।
ਹਾਂਜੀ ਹਾਂਜੀ ਬਸ।
ਹਾਂਜੀ ਹਾਂਜੀ। ਲਓ ਦੋਸਤੋ, ਆਫਰ ਵਧੀਆ ਵਾ, ਦੋ ਸੌ ਕਿਲੋਮੀਟਰ ਤੱਕ ਪਹੁੰਚ ਜੇ ਕੋਈ ਵੀ ਜੋੜਾ ਖਰੀਦੂਗਾ ਤੇ ਤੇ ਜੇ ਕੋਈ ਕੱਲੀ ਕੱਲੀ ਖਰੀਦੂਗਾ ਤੇ ਫਿਰ ਸੌ ਕਿਲੋਮੀਟਰ ਤੱਕ।
ਹਾਂਜੀ ਹਾਂਜੀ।
ਉਹ ਚਲੋ ਅਗਲੇ ਦੀ ਕਿਸਮਤ ਹੈ ਜੀ, ਉਹ ਤੇ ਚਲੋ ਮੌਕੇ ਦੀ, ਹਾਂ, ਉਹ ਤੇ ਮੌਕੇ ਤੇ ਗੱਲ ਹੈ।
ਚਲੋ ਜੀ ਉਹ ਨਹੀਂ ਗੱਲ ਕੋਈ, ਉਹ ਤੇ ਅਗਲੇ ਦੀ ਆਪਦੀ ਹੁੰਦੀ ਆ, ਜੇ ਅਗਲੇ ਲਿਆਉਣੀ ਹੈ ਚਲੋ ਕਈ ਕਰ ਦਿੰਦੇ ਆ ਵੀ ਅਸੀਂ ਆਪ ਕਰਨ।
ਹਾਂਜੀ ਹਾਂਜੀ, ਚਲੋ ਅੱਛਾ, ਉਹ ਤੇ ਮੌਕੇ ਦੀ ਗੱਲ ਹੋਈ ਨਹੀਂ।
ਹਾਂਜੀ ਹਾਂਜੀ।
ਤੇ ਦੱਸੀ ਵੀਰ ਇਸ ਝੋਟੀ ਬਾਰੇ, ਚਾਰ ਨੰਬਰ ਬਾਰੇ।
ਇਹ ਭਾਜੀ ਸੂਆ ਪਹਿਲਾ ਝੋਟੀ ਦਾ
ਹਾਂਜੀ।
ਤੇ ਦੂਜੇ ਦੀ ਬਣੀ ਵੀ ਜੇ ਗਾਂ ਮਹੀਨੇ ਕੁ ਦੀ, ਦੁੱਧ ਸੱਤ ਆ ਉਹ ਛੇ ਵਾਲੇ।
ਅੱਛਾ ਜੀ, ਮਹੀਨਾ ਹੋ ਗਿਆ ਟੀਕਾ ਲੱਗੇ। ਇਹਦੇ ਮਗਰ ਬੱਚਾ ਹੈਗਾ?
ਨਹੀਂ ਇਹਦੇ ਮਗਰ ਨਹੀਂ ਹੈਗਾ। ਇਹ ਝੋਟੀ ਜੇ ਚੌਗੀ ਚੌਗੀ ਆ ਮੂੰਹ।
ਅੱਛਾ ਜੀ, ਬੱਚਾ ਸਿਰਫ ਇਹਨਾਂ ਪਸ਼ੂਆਂ ਦੇ ਵਿੱਚ ਇੱਕੇ ਮੱਝ ਹੈ। ਅੱਛਾ ਜੀ, ਠੀਕ ਹੈ।
ਹਾਂਜੀ, ਪਹਿਲੇ ਸੂਏ।
ਚਾਰ ਦੰਦ, ਸੱਤ ਕਿਲੋ ਦੁੱਧ ਹੈ ਜੀ।
ਹਾਂਜੀ ਹਾਂਜੀ, ਸੱਤ ਆ ਛੇ ਵਾਲੇ ਤੇ।
ਲਓ ਜੀ ਦੋਸਤੋ, ਕਰੋ ਚੈੱਕ ਜੀ। ਪਹਿਲਾ ਸੂਆ ਝੋਟੀ ਸੂਈ ਤੇ ਮਹੀਨਾ ਇੱਕ ਟੀਕਾ ਲੱਗੇ ਨੂੰ ਹੋ ਗਿਆ ਜੀ। ਸੱਤ ਕਿਲੋ ਦੁੱਧ, ਵੀਰ ਕਹਿੰਦਾ ਛੇ ਕਿਲੋ ਦੀ ਗਰੰਟੀ ਹੋਊਗੀ। ਆ ਲਓ ਜੀ, ਕਰ ਲਓ ਚੈੱਕ। ਦੋਸਤੋ, ਮੱਝਾਂ ਤਕਰੀਬਨ ਵੀਰ ਦੇ ਕੋਲ ਸਾਰੀਆਂ ਹੀ ਵਧੀਆ ਆਉਂਦੀਆਂ ਵਾ, ਬਿਲਕੁਲ ਜਾਇਜ਼ ਰੇਟ ਦੇ ਵਿੱਚ ਆਉਂਦੀਆਂ।
ਆ ਵੇਖੋ ਜੀ ਚੌਗੀ।
ਆਹ ਲਓ ਜੀ, ਕਰ ਲਓ ਚੈੱਕ। ਕੋਈ ਵੀਰ ਇਹ ਨਾ ਕਿ ਚਾਰ ਦੰਦ ਜੇ ਮੂੰਹ ਦੋਸਤੋ।
ਹਾਂਜੀ,
ਲਓ ਜੀ, ਠੀਕ ਹੈ ਜੀ।
ਇਹ ਤੇ ਭਾ ਛੋਟਾ ਜੀ, ਨਾਲੇ ਦੁੱਧ ਬਣ ਜਾਣਾ, ਇਹ ਤਾਂ ਤੋਹਫਾ ਹੀ ਹੈ ਜਿਹੜਾ ਲੈ ਜੂਗਾ।
ਹਾਂਜੀ, ਠੀਕ ਠੀਕ ਹੈ ਜੀ। ਲਓ ਜੀ, ਕਰੋ ਚੈੱਕ ਜੀ। ਹਾਂਜੀ
ਭਾਜੀ ਮੁੱਲ ਕਰਾ ਲੇ ਭਾਵੇਂ ਕੋਈ ਪੰਜਾਹ ਦੇ, ਭਾਵੇਂ ਕਰਾ ਲੇ ਪਚਵੰਜਾ, ਪੰਤਾਲੀ ਹਜ਼ਾਰ ਚ ਸੌ ਕਿਲੋਮੀਟਰ ਚ ਪਹੁੰਚ ਜਾਊਗੀ।
ਹਾਂਜੀ, ਪੰਜਤਾਲੀ ਹਜ਼ਾਰ ਚ ਸੌ ਕਿਲੋਮੀਟਰ ਤੱਕ ਦੀ ਪਹੁੰਚ।
ਬਸ ਪਹੁੰਚ ਕਰਕੇ ਸੌਦਾ ਕਰੇ ਕੋਈ ਤੇ ਬਤਾਲੀ ਹਜ਼ਾਰ ਦੀ ਦੱਸ।
ਠੀਕ ਹੈ ਜੀ।
ਹਾਂਜੀ,
ਇਹਦੇ ਨਾਲ ਜਿਹੜੀ ਬੱਧੀ ਮੱਝ ਪੰਜ ਨੰਬਰ,
ਇਹਦੇ ਮਗਰ ਇਹਦੇ ਮਗਰ ਕਟਾ।
ਇਹਦੇ ਮਗਰ ਇਹਦੇ ਮਗਰ ਕੱਟਾ ਜੀ।
ਹਾਂ, ਇਹਦੇ ਮਗਰ ਕਟਾ ਭਾਜੀ।
ਠੀਕ ਹੈ ਜੀ।
ਇਹ ਵੀ ਚੌਗੀ ਜੇ ਝੋਟੀ, ਪਹਿਲੇ ਸੂਏ ਦੀ ਸੂਈ ਆ, ਸੂਈ ਨੂੰ ਕੋਈ ਡੇਢ ਕੁ ਮਹੀਨਾ ਦੋ ਹੋਏ ਜੀ।
ਸੂਆ ਪਹਿਲਾ। ਠੀਕ ਹੈ ਜੀ। ਲਓ ਜੀ ਦੋਸਤੋ, ਚੈੱਕ ਕਰ ਲਓ ਦੀ ਆਰਡਰ ਕੁਆਲਿਟੀ।
ਹਾਂਜੀ, ਦੋ ਹੋਏ ਆ ਜੀ, ਕੋਈ ਦੋ ਤੋਂ ਤਾਂ ਵੀ ਹੋ ਸਕਦੇ, ਕੋਈ ਦਸ ਦਿਨ।
ਅੱਛਾ ਜੀ, ਠੀਕ ਹੈ ਜੀ। ਆਓ ਕੋਈ ਇੰਨਾ ਕੁ ਚਲੋ ਟਾਈਮ ਆ ਹਾਂ, ਦੋ ਸਵਾ ਦੋ ਮਹੀਨੇ ਦਾ, ਅੱਠ ਲੀਟਰ ਹੋਊਗਾ ਜੀ।
ਬਾਕੀ ਭੈਣਾਂ ਭਰਾਵਾਂ ਦੇ ਗਾੜੀ ਆਪਾਂ ਬੱਚਾ ਵਿਖਾ ਦੇਣਾ ਨਾਲੇ। ਦੁੱਧ ਇਸ ਵੇਲੇ ਪੱਕਾ ਜਿਹੜਾ ਨੈਟ ਅੱਠ ਲੀਟਰ ਹੋਊਗਾ। ਹਾਂਜੀ ਹਾਂਜੀ, ਦੋਵੇਂ ਟਾਈਮ ਬੱਚੇ ਤੇ
ਦੋਵੇਂ ਟਾਈਮ ਬੱਚੇ ਤੇ ਮਿਲਦੀ। ਇੱਕ ਸਿੰਗ ਇਹਦਾ ਜਮਾਂਦਰੂ ਇਦਾਂ ਦਾ ਕਿ ਜਾਂ?
ਜਮਾਂਦਰੂ ਕਦੇ ਆਂਦੇ ਟੁੱਟਾ ਹੀ ਛੋਟੀ ਹੈ।
ਠੀਕ ਹੈ ਜੀ, ਉਹ ਜਿਹੜਾ ਆੜੂ ਕੋ ਤੋੜ ਲਿਆ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਲਿਆਓ ਜੀ, ਕੱਢੋ ਬਾਹਰ।
ਇਹ ਵੀ ਦੋਸਤੋ ਸੂਆ ਪਹਿਲਾ ਸੂਈ, ਇਹਦੇ ਦੰਦ ਚੈੱਕ ਕੀਤੇ ਜੇ ਵਿੱਚ ਚੌਗੀ ਵੀ ਚਾਰ ਦੰਦ ਦੋਸਤੋ, ਇਹ ਵੀ ਇਹਦੇ ਮਗਰ ਬੱਚਾ ਕੱਟਾ ਜੇ, ਦੋਨੋਂ ਟਾਈਮ ਮਿਲਦੀ ਅੱਠ ਕਿਲੋ ਦੁੱਧ ਮੌਕੇ ਦਾ ਤਿਆਰ ਹੋਊਗਾ ਜੀ।
ਚੌਕੀ ਹੈ ਜੀ, ਕੋਈ ਵੇਖ ਕੇ ਖੜੇ ਜੀ, ਕੋਈ ਗੱਲ ਨਹੀਂ, ਆਪਾਂ ਵੀਡੀਓ 'ਚ ਵਿਖਾ ਦਿਆਂਗੇ।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ ਚੈੱਕ ਕਰ ਲਿਓ। ਹਾਂ ਲਓ ਜੀ। ਬਾਕੀ ਦੋਸਤੋ ਤੁਹਾਨੂੰ ਪਤਾ ਹੀ ਹੈ ਵੀ ਪਸ਼ੂ ਸਾਰੇ ਆਪਣੇ ਭੈਣ ਭਰਾਵਾਂ ਦੇ ਘਰਾਂ ਚੋਂ ਹੀ ਆਉਂਦੇ ਆ ਖਰੀਦ ਕੇ।
ਉਹ ਥੋੜੇ ਨਵੇਂ ਡੰਗਰ ਕਰਕੇ ਨਾ ਤਾਂ ਝੱਕਦਾ ਜੀ।
ਹਾਂਜੀ ਹਾਂਜੀ ਹਾਂਜੀ। ਲਓ ਜੀ ਚੈੱਕ ਕਰ ਲਿਓ।
ਹਾਂਜੀ,
ਕੋਈ ਨਹੀਂ ਵੀਰ, ਕੋਈ ਨਹੀਂ, ਰਹਿੰਦੇ ਬਰਿਆਮ ਉਹ ਨਾ ਕਰਤਾ ਹੁਣ ਜਿਹੜਾ ਵੀਰ ਆਊ ਆਪੇ ਆਪਣੀ ਤਸੱਲੀ ਕਰ ਲੇ।
ਉਹ ਇੱਕ ਨਾ ਥੋੜਾ ਤਲਿਆਰੀ ਜੀ ਦਾ ਕਰਦੇ ਡੰਗਰ।
ਹਾਂ, ਕਲੀਅਰ ਦਾ ਕਰਕੇ ਕਰ ਜਾਂਦਾ ਪਸ਼ੂ ਥੋੜਾ ਜਿਹਾ ਨਾ।
ਹਾਂਜੀ,
ਲਓ ਜੀ,
ਉਦਾਂ ਗੱਲ ਨਹੀਂ ਕੋਈ ਜੀ, ਮਿਲਣ ਚ ਐ ਵਧੀਆ, ਉਹ ਥੋੜਾ ਤੁਹਾਨੂੰ ਪਤਾ ਕਰ ਜਾਂਦਾ
ਠੀਕ ਹੈ ਜੀ। ਕਈ ਵਾਰ ਦੋਸਤੋ ਮੂੰਹ ਫੜਨ ਦੇ ਵਿੱਚ ਪਸ਼ੂ ਥੋੜੀ ਜਿਹੀ ਦਿੱਕਤ ਮਹਿਸੂਸ ਕਰਦਾ ਵਾ।
ਇਸੇ ਕੈਮਰੇ ਤੋਂ ਡਰਦੇ ਹੀ ਡੰਗਰ,
ਹਾਂਜੀ ਹਾਂਜੀ ਹਾਂ, ਉਹ ਠੀਕ ਹੈ ਉਧਰ। ਹਾਂਜੀ ਠੀਕ ਹੈ ਜੀ। ਨਾਲੇ ਉਪਰੇ ਘਰ ਜਦੋਂ ਪਸ਼ੂ ਹੁੰਦਾ ਨਾ ਥੋੜਾ ਜਿਹਾ ਕਰ ਜਾਂਦਾ ਉਪਰਾਪਨ।
ਉਹਨਾਂ ਠੰਡੀ ਖੀਰੀ ਹੱਥ ਨੂੰ ਫੇਰ ਕੇ ਵਿਖਾ ਦੇ।
ਠੀਕ ਹੈ, ਲਓ ਜੀ ਦੋਸਤੋ ਚੈੱਕ ਕਰ ਲਿਓ।
ਕੋਈ ਗੱਲ ਹੀ ਨਹੀਂ ਜੀ ਉਦਾਂ।
ਠੀਕ ਹੈ ਜੀ।
ਬੱਚੇ ਦੇ ਵਧੀਆ, ਬੱਚੇ ਨੂੰ ਝਾਤੀ ਮਰਾ ਦੇ,
ਬੱਚਾ ਇਹਦੇ ਮਗਰ ਕੱਟਾ, ਇਹਦਾ ਕੱਟਾ ਕਿਹੜਾ ਜੀ?
ਹਾਂਜੀ, ਆ ਵੇਖੋ, ਆ ਕੱਟੀ ਛੱਡ ਕੇ ਆ ਜਾ।
ਅੱਛਾ ਆਹ ਜਿਹੜਾ। ਲਓ ਜੀ ਦੋਸਤੋ ਆਹ ਕੱਟਾ ਜੀ ਇਹਦਾ। ਦੋ ਮੱਝਾਂ ਦੇ ਮਗਰ ਦੋਸਤੋ ਬੱਚੇ, ਇੱਕ ਦੇ ਮਗਰ ਕੱਟੀ ਤੇ ਇੱਕ ਦੇ ਮਗਰ ਕੱਟਾ। ਆਹ ਲਓ ਜੀ ਥਣਾਂ ਦੀ ਕੁਆਲਿਟੀ, ਆਰਡਰ ਕੁਆਲਿਟੀ ਦੀ ਸੋਹਣੀ ਤਿਆਰ ਕੀਤੀ, ਚੈੱਕ ਕਰ ਲਿਓ।
ਆਰਡਰ ਨੂੰ ਮਰਾਓ ਜੀ ਚਾਚੀ।
ਅੱਛਾ ਦੁੱਧ ਅੱਠ ਕਿਲੋ ਆ ਹੈ ਨਾ ਵੀਰੇ?
ਹਾਂਜੀ, ਅੱਠ।
ਠੀਕ ਹੈ ਜੀ। ਕੀ ਮੁੱਲ ਕਰਨਾ?
ਇਹਦਾ ਭਾਵੇਂ ਭਾਈ ਛੋਟਾ ਹੀ ਆ, ਮੁੱਲ ਕਰਾਉਣ ਨੂੰ ਭਾਵੇਂ ਕੋਈ ਕਰਾ ਲੇ ਆਪਣੇ ਤੋਂ ਸੱਤਰ ਤੇ ਭਾਵੇਂ ਕਰਾ ਲੇ ਪਝੱਤਰ, ਇਹ ਪੈਂਹਠ ਹਜ਼ਾਰ ਦੇ ਵਿੱਚ ਆਪਾਂ ਪਹੁੰਚ ਕਰਾਂਗੇ।
ਹਾਂਜੀ ਹਾਂਜੀ। ਪੈਂਹਠ ਹਜ਼ਾਰ ਦੇ ਵਿੱਚ ਪਹੁੰਚ ਕੋਈ ਹੈ ਕਿ ਜੈਸ ਪੈਂਹਠ ਹਜ਼ਾਰ ਤੋਂ?
ਹਾਂਜੀ, ਤੇ ਜੇ ਕੋਈ ਆਖੇ ਵੀ ਮੈਂ ਉਦਾਂ ਸਿੱਧਾ ਸੌਦਾ ਕਰਨਾ, ਬਾਹਠ ਹਜ਼ਾਰ ਦੀ ਜੱਸ ਨੂੰ।
ਹਾਂ, ਬਾਹਠ ਹਜ਼ਾਰ ਦੇ ਪਹੁੰਚ ਤੋਂ ਬਿਨਾਂ ਬਾਹਠ ਹਜ਼ਾਰ ਦੀ, ਜੇ ਪਹੁੰਚ ਆਪਣੀ ਉਸੇ ਪੈਂਹਠ ਹਜ਼ਾਰ।
ਹਾਂਜੀ ਹਾਂਜੀ, ਪੈਂਹਠ ਤੋਂ ਬਿਨਾਂ ਕੋਈ ਪੈਂਹਠ ਹਜ਼ਾਰ।
ਠੀਕ ਹੈ ਜੀ। ਲਓ ਦੋਸਤੋ ਹਰ ਇੱਕ ਪਸ਼ੂ ਤੇ ਆਫਰ ਲਾਤੀ ਵੀਰ ਨੇ। ਜੇ ਕੋਈ ਵੀਰ ਜੋੜਾ ਖਰੀਦਦਾ ਤੇ ਦੋ ਸੌ ਕਿਲੋਮੀਟਰ ਤੱਕ ਪਹੁੰਚ ਹੋਊਗੀ, ਤੇ ਕੱਲੀ ਕੱਲੀ ਮੱਝ ਦੀ ਸੌ ਕਿਲੋਮੀਟਰ ਤੱਕ ਪਹੁੰਚ। ਜੇ ਕੋਈ ਵੀਰ ਸੰਦ ਆਪਦਾ ਲਿਆਉਂਦਾ ਫਿਰ ਉਹ ਤਿੰਨ ਹਜ਼ਾਰ ਰੁਪਇਆ ਲੈਸ ਕਰਕੇ ਆ ਜੇ। ਪੰਜ ਨਗ ਦਿਖਾਏ ਤੇ ਪੰਜੇ ਨਗ ਦੋਸਤੋ ਸੂਏ ਸਵਾਏ ਆ ਮੇਰੇ ਵੀਰ, ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਤੁਸੀਂ ਜ਼ਰੂਰ ਕਰ ਲਿਆ ਕਰੋ। ਐਡਰੈਸ ਇੱਕ ਵੀਰ ਦਾ ਦੋਸਤੋ ਮੈਂ ਫੇਰ ਬੋਲ ਦਿੰਦਾ, ਪਿੰਡ ਦੋਸਤੋ ਵੀਰ ਦਾ ਝਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਮ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਇਹ ਵੀਡੀਓ ਅਪਲੋਡ ਕੀਤੀ ਹੈ। ਫੋਨ ਨੰਬਰ ਵੀਰ ਆਪਣਾ ਫੇਰ ਇੱਕ ਵਾਰੀ ਬੋਲ ਦਈਏ।
ਫੋਨ ਨੰਬਰ ਭਾਜੀ ਹੈਗਾ ਜੀ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਠੀਕ ਹੈ ਜੀ।
ਬਾਕੀ ਹੱਥ ਜੋੜ ਕੇ ਆਪਣੀ ਇਹੋ ਬੇਨਤੀ ਹਰ ਵੀਡੀਓ 'ਚ ਹੁੰਦੀ ਆ ਵੀ ਜਿਹੜੀ ਵੀ ਮੈਂ ਲੈਣੀ ਆ ਆਪਦਾ ਪਸੰਦ ਕਰਕੇ ਪਰਿਵਾਰ ਦੇ ਵਿੱਚ ਫੇਰ ਆਪਣੇ ਨਾਲ ਸਾਈ ਬਿਆਨਾ ਕਰੋ।
ਹਾਂਜੀ, ਠੀਕ ਹੈ ਜੀ।
ਤੇ ਇੱਕ ਬੇਨਤੀ ਹੋਰ ਆ ਵੀ ਜਿਹੜਾ ਭੈਣ ਭਰਾ ਸਾਈ ਬਿਆਨਾ ਕਰਦਾ ਨਾ, ਆਪਦਾ ਭਾਜੀ ਪੱਕਾ ਕਰਕੇ ਫਿਰ ਕਰੇ।
ਹਾਂਜੀ,
ਵੀ ਕਈ ਆ ਪਿਛਲੀ ਵੀਡੀਓ ਦੀ ਗੱਲ ਆ ਵੀ ਬੰਦਿਆਂ ਨੇ ਬਿਆਨਾ ਪਾਤਾ ਤੇ ਰੋਕ ਛੱਡਿਆ ਤੇ ਮੁੜ ਕੇ ਫਿਰ ਦੂਜੇ ਗਾਹਕ ਨੂੰ ਵੀ ਸਾਨੂੰ ਮੋੜਨਾ।
ਆਹੋ ਜੀ, ਇਹ ਤੇ ਗੱਲ ਫਿਰ ਹੋ ਜਾਂਦੀ ਹੈ। ਹਾਂ, ਕਿਉਂਕਿ ਜਦੋਂ ਇੱਕ ਨਾ ਪਹੂ ਕਿਸੇ ਦਾ ਦਿੱਤਾ ਹੋਵੇ ਤੇ ਮੁੜ ਕੇ ਉਹ ਦੁਬਾਰਾ ਦੁਬਾਰਾ ਨਹੀਂ ਚਾਹੀਦਾ ਹੈ ਨਾ।
ਹਾਂਜੀ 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 ਹਾਂ, ਬਸ ਮੰਨ ਲਓ ਭਾਜੀ ਪੰਜ ਚਾਰ ਘੰਟੇ ਦੇ ਹੁਣ ਮੰਨ ਲਓ ਵੀ ਦਿਨਾਂ ਦੇ ਹਿਸਾਬ ਨਾਲ ਨਹੀਂ ਡੰਗਰ ਖਿਲਾਰਿਆ ਜੀ।
ਨਹੀਂ ਖਿਲਾਰਿਆ ਜਾਂਦਾ। ਹਾਂਜੀ ਹਾਂਜੀ।
ਹਾਂਜੀ, ਜਾਂ ਅਗਲਾ ਭੈਣ ਭਰਾ ਆਪਾਂ ਨੂੰ ਬਿਆਨਾ ਪੱਕਾ ਦੇ ਦੇ ਆਪਦਾ, ਪੈਸੇ ਅੱਧੇ ਦੇ ਦੇ, ਭਾਵੇਂ ਦਸ ਹਜ਼ਾਰ ਦੇ ਦੇ, ਆਪਾਂ ਉਹਦਾ ਡੰਗਰ ਵੇਚਾਂਗੇ ਤੇ ਆਪਾਂ ਉਹਨੇ ਨਾ ਉਹਨੇ ਦੇਵਾਂਗੇ।
ਨਾਲੇ ਪਤਾ ਗੱਲ ਕੀ ਆ, ਹਾਂ, ਉਹਨੇ ਨਾ ਉਹਨੇ ਮੁੜਨਗੇ। ਠੀਕ ਹੈ ਜੀ ਗੱਲ।
ਹਾਂਜੀ, ਪਹਿਲੀ ਗੱਲ ਤੇ ਆਪਾਂ ਨੇ ਆਪਦੀ ਘਰੇ ਆ ਕੇ ਜਿਹੜੀ ਸੂਈ ਆਪਦੀ ਚੋ ਕੇ ਖੜੋ, ਆਪਦੀ ਤਸੱਲੀ ਕਰਕੇ ਖੜੋ।
ਠੀਕ ਹੈ ਜੀ, ਠੀਕ ਹੈ ਜੀ। ਵੈਸੇ ਦੋਸਤੋ ਮੈਂ ਜਿੰਨੀਆਂ ਵੀਡੀਓ ਬਣਾਈਆਂ, ਜ਼ਿਆਦਾ ਪਸ਼ੂ ਇਸ ਫਾਰਮ ਤੋਂ ਤੁਹਾਨੂੰ ਸੂਏ ਸਵਾਏ ਮਿਲਣਗੇ।
ਹਾਂਜੀ,
ਫਿਰ ਵੀ ਜੇ ਕੋਈ ਗੱਭਣ ਪਸ਼ੂ ਆਉਂਦਾ ਤੇ ਆਪਣੇ ਥਣਾਂ ਦੀ ਟਿੱਪ ਕੇ ਤੁਸੀਂ ਪਾਸ ਕਰ ਸਕਦੇ ਹੋ। ਗੱਲ ਵੀਰ ਨੇ ਬਹੁਤ ਵਧੀਆ ਕਹੀ ਹੈ, ਕਿਉਂਕਿ ਵੀਡੀਓ ਦੇ ਵਿੱਚ ਪਸ਼ੂ ਸਿਰਫ ਤੁਹਾਨੂੰ ਪਤਾ ਵੀ ਦੋ ਤਿੰਨ ਘੰਟੇ ਜ਼ਿਆਦਾ ਵਿਕਦਾ, ਮੁੜ ਕੇ ਕੰਮ ਥੋੜ੍ਹਾ ਜਿਹਾ ਡਾਊਨ ਹੋ ਜਾਂਦਾ। ਤੇ ਸਾਈ ਜਿਹੜੀ ਪਾਉਣੀ ਹੈ, ਜਿਹੜੇ ਵੀਰ ਨੇ ਪਾਉਣੀ ਹੈ, ਆਪਣੀ ਪੱਕੀ ਸਾਈ ਪਾਇਆ ਕਰੋ।
ਕੋਈ ਉਹ ਨਹੀਂ ਜੀ ਗੱਲ, ਕੋਈ ਗਾਹਕ ਤੇ ਚਲੋ ਮਹਾਰਾਜ ਦੀ ਮਿਹਰ ਨਾਲ ਉਦਾਂ ਵੀ ਤੁਰਿਆ ਆਉਂਦਾ ਵਾ, ਪਰ ਗੱਲ ਇਹ ਆ ਵੀ ਫਿਰ ਜਦੋਂ ਸਾਈ ਫੜੀ ਜਾਂਦੀ ਬੰਦਾ ਕਨਫਿਊਜ਼ ਹੋ ਜਾਂਦਾ।
ਹਾਂਜੀ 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 ਤੇ ਬੰਦਾ ਦੋਵੇਂ ਪਾਸੇ ਰਹਿ ਜਾਂਦਾ ਹਨਾ।
ਹਾਂਜੀ ਹਾਂਜੀ, ਹਾਂ ਇਹ ਗੱਲ ਹੁੰਦੀ।
ਹਾਂ ਠੀਕ ਹੈ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।